ਇਹਨਾਂ ਨੇ ਅੱਤਵਾਦੀ ਬਣਾਏ ਨੇ, ਇਹਨਾਂ ਨੇ ਮਜ਼ਬੂਰ ਕੀਤਾ ਸਾਨੂੰ ਖਾਲਿਸਤਾਨ ਦੇ ਨਾਅਰੇ ਲਾਉਣ ਲਈ, ਸਾਨੂੰ ਮਜ਼ਬੂਰ ਕੀਤਾ ਇੱਥੋਂ ਵੱਖ ਹੋਣ ਲਈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਬਈ ਕੋਈ ਸੰਤ ਜਰਨੈਲ ਸਿੰਘ ਨੇ ਕਦੀ ਖਾਲਿਸਤਾਨ ਨਹੀਂ ਸੀ ਮੰਗਿਆ। ਉਹਨਾਂ ਨੇ ਕਿਹਾ ਸੀ 47 ਵਾਲੀ ਗਲਤੀ ਨਹੀਂ ਕਰਦੇ, ਅਸੀਂ ਬਰਾਬਰ ਦੇ ਸ਼ਹਿਰੀ ਹੋਣ ਦਾ ਅਧਿਕਾਰ ਮੰਗਦੇ ਹਾਂ, ਦੇ ਦੋਗੇ ਤੇ ਤੁਹਾਡੇ ਨਾਲ ਰਵਾਂਗੇ, ਨਹੀਂ ਤੇ ਫਿਰ ਤੁਸੀਂ ਸਾਨੂੰ ਖਾਲਿਸਤਾਨ ਦੇ ਦੋਗੇ ਤੇ ਅਸੀਂ ਹੁਣ 47 ਵਾਲੀ ਗਲਤੀ ਨਹੀਂ ਕਰਦੇ। ਜੇ ਤਖਤ ਤੇ ਚੜ੍ਹ ਕੇ ਆਓਗੇ, ਤੁਹਾਨੂੰ ਲੋਹੇ ਦੇ ਚਣੇ ਚਬਾਵਾਂਗੇ, ਤੁਹਾਨੂੰ ਗੱਡੀਆਂ ਭਰ ਕੇ ਤੋਰਾਂਗਾ। ਸਾਡੀ ਆਸਥਾ ਸੀ ਅਕਾਲ ਤਖਤ ਸਾਹਿਬ, ਜੇ ਉਦੋਂ ਕਿਤੇ ਸਾਡਾ ਪੰਜਾਬ ਇਕੱਠਾ ਹੋਇਆ ਹੁੰਦਾ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਅਕਾਲ ਤਖਤ ਸਾਹਿਬ ਤੇ ਜਦੋਂ ਹਮਲਾ ਹੋਇਆ, ਮੇਰੀ ਅੱਖਾਂ ਦੇ ਸਾਹਮਣੇ ਉੱਥੇ ਇੱਕ ਇੱਕ ਕਮਿਊਨਿਟੀ ਨੇ ਉੱਥੇ ਲੱਡੂ ਵੰਡੇ, ਅਕਾਲ ਤਖਤ ਸਾਹਿਬ ਤੇ ਸਿੱਖ ਵਿਰੋਧੀ ਨਾਅਰੇ ਲਾਏ, ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ। ਮੇਰੀ ਛਾਤੀ 'ਚੋਂ ਗੋਲੀਆਂ ਆਰ ਪਾਰ ਹੋਈਆਂ ਸੀ। ਮੈਨੂੰ ਕਿਸੇ ਡਾਕਟਰ ਨੇ ਮੈਨੂੰ ਟ੍ਰੀਟਮੈਂਟ ਤੱਕ ਨਹੀਂ, ਟੇਬਲੇਟ ਤੱਕ ਨਹੀਂ ਦਿੱਤੀ। 2 ਮਹੀਨੇ, 2 ਮਹੀਨੇ ਗੋਲੀਆਂ ਮੇਰੇ ਅੰਦਰ ਰਹੀਆਂ। ਅਸੀਂ ਕਿੰਨਾ ਕੁ ਸਬਰ ਕਰੀਏ, ਕਿੰਨਾ ਕੁ ਜਰੀਏ? ਅਸੀਂ ਸੋਚਿਆ ਸੀ ਅਸੀਂ ਉਜੜੇ ਹਾਂ, ਸਾਡੇ ਬੱਚੇ ਵਸਣ, ਸਾਡੀ ਬਾਕੀ ਕੌਮ ਵਸੇ, ਇਹਨਾਂ ਦੇ ਸਿਰਾਂ ਤੇ ਪੱਗਾਂ ਰਹਿਣ, ਇਹਨਾਂ ਦੇ ਸਿਰਾਂ ਤੇ ਚੁੰਨੀਆਂ ਰਹਿਣ। ਜਦੋਂ ਅਸੀਂ ਆਪਣੀਆਂ ਚੁੰਨੀਆਂ ਆਪ ਲਾਹ ਦਾਂਗੇ, ਫਿਰ ਸਾਡੀਆਂ ਚੁੰਨੀਆਂ ਦਾ ਰਾਖਾ ਕੋਈ ਨਹੀਂ। ਜਦੋਂ ਅਸੀਂ ਆਪਣੀਆਂ ਪੱਗਾਂ ਤੋਂ ਆਪ ਮੁਨਕਰ ਹੋ ਜਾਵਾਂਗੇ, ਫਿਰ ਸਾਡੀਆਂ ਪੱਗਾਂ ਦਾ ਸਤਿਕਾਰ ਕਿਸੇ ਨੇ ਨਹੀਂ ਕਰਨਾ। ਦੁਸ਼ਮਣ ਆਹੀ ਚਾਹੁੰਦਾ ਆ, ਦੁਸ਼ਮਣ ਆਹੀ ਚਾਹੁੰਦਾ ਹੈ, ਤੁਸੀਂ ਆਪਣੇ ਧਰਮ ਤੋਂ ਆਪ ਮੂੰਹ ਮੋੜ ਲਓ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਆਪ ਮੂੰਹ ਮੋੜ ਲਓ। ਤੁਹਾਡੇ ਵਿੱਚੋਂ ਗੱਦਾਰ ਪੈਦਾ ਕਰਕੇ ਤੁਹਾਨੂੰ ਉਹਨਾਂ ਕੋਲੋਂ ਮਰਵਾਇਆ ਜਾ ਰਿਹਾ। ਤੁਸੀਂ ਉਹਨਾਂ ਗੱਦਾਰਾਂ ਦੀ ਪਛਾਣ ਕਰਕੇ ਲਿਸਟਾਂ ਬਣਾਓ। ਮੈਂ ਹੁਣ ਇੱਕ ਤੁਹਾਨੂੰ ਸੁਝਾਅ ਦੇਣ ਲੱਗੀ ਹਾਂ, ਇੱਥੇ ਲੈਕਚਰਾਂ ਦੀ ਲੋੜ ਨਹੀਂ ਗੀ। ਤੁਸੀਂ ਇਹ ਜਿੰਨੇ ਗੇਟ ਨੇ ਇਹਦੇ university ਦੇ, ਅੱਜ ਤੁਸੀਂ ਜਿੰਨੇ ਗੇਟ ਨੇ, ਜਿੰਨੀ ਪੁਰਾਣੀ ਬੁੱਢੀ ਲੀਡਰਸ਼ਿਪ ਹੈ ਤੁਹਾਡੀ, ਜਿਹਨਾਂ ਦੀ ਵਜ੍ਹਾ ਕਰਕੇ ਤੁਹਾਨੂੰ ਅੱਜ ਸਾਡੀ ਨੌਜਵਾਨ ਪੀੜ੍ਹੀ ਨੂੰ ਫੇਰ ਟਾਰਗੇਟ ਕਰ ਲਿਆ। ਸਾਡੀ ਇਸ ਸੰਸਥਾ ਦੇ ਉੱਤੇ ਵੀ ਕਾਬਜ਼ ਹੋਣ ਵਾਸਤੇ ਇਹਨਾਂ ਨੇ ਲੱਕ ਬੰਨ੍ਹ ਲਿਆ, ਇਹਨਾਂ ਨੇ ਕਮਰ ਕੱਸਾ ਕਰ ਲਿਆ। ਆਪਣੀ ਬਜ਼ੁਰਗ ਲੀਡਰਸ਼ਿਪ ਨੂੰ ਗੇਟਾਂ ਤੇ ਬਿਠਾ ਦਿਓ। ਜੇ ਨਹੀਂ ਕੋਈ ਬੰਦਾ, ਬੰਨ੍ਹ ਲਓ ਇਹਨਾਂ ਨੂੰ ਫੜ ਕੇ। ਤੁਹਾਡੀ ਵਜ੍ਹਾ ਕਰਕੇ ਸਾਡਾ ਨੁਕਸਾਨ ਹੋਇਆ ਸਾਰਾ ਪੰਜਾਬ ਦਾ, ਸਾਡੀ ਕੌਮ ਦਾ ਨੁਕਸਾਨ ਤੁਸੀਂ ਕਰਾਇਆ। ਇਹ ਸਰਕਾਰਾਂ ਨਿਕੰਮੀਆਂ, ਜੇ ਦੋਵਾਂ ਸਰਕਾਰਾਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ, ਬਈ ਆਹ ਤੀਜੀ ਧਿਰ ਕੁਛ ਕਰੇਗੀ, ਇਹਨਾਂ ਨੇ ਉਹਨਾਂ ਤੋਂ ਵੀ ਵੱਧ ਸਿਰੇ ਲਾਤੀ। ਮੂਕ ਦਰਸ਼ਕ ਬਣ ਕੇ ਡੰਗਰਾਂ ਦੀ ਤਰ੍ਹਾਂ ਵੇਖਣ ਡਏ ਨੇ ਔਰ ਪੁਲਿਸ ਲਾਈ ਹੋਈ ਹੈ। ਮੈਂ ਤਿੰਨ ਗੱਡੀਆਂ ਬਦਲ ਕੇ ਆਟੋ ਤੇ ਮੈਂ ਇੱਥੇ ਆਈ ਹਾਂ, ਕਿਉਂਕਿ ਮੈਨੂੰ ਸਾਰੇ ਪਛਾਣਦੇ ਨੇ। ਉਹਨਾਂ ਨੂੰ ਪਤਾ ਸੀ ਇਹਨੇ ਜਾ ਕੇ ਉੱਥੇ ਰੌਲਾ ਪਾਉਣਾ, ਉਹਨੂੰ ਪਤਾ ਸੀ ਇਹਨੇ ਜਾ ਕੇ 84 ਦੀ ਗੱਲ ਕਰਨੀ। ਮੇਰੇ ਮੱਥੇ ਤੇ 84 ਲਿਖੀ ਹੋਈ ਹੈ, ਮੈਂ ਨਾ ਵੀ ਬੋਲਾਂ, ਮੈਨੂੰ ਸਾਰਾ ਸੰਸਾਰ ਜਾਣਦਾ ਹੈ, ਮੈਨੂੰ ਆਲ ਵਰਲਡ ਜਾਣਦਾ ਹੈ, ਮੈਂ ਕੌਣ ਹਾਂ। ਅੱਜ ਜੇ ਤੁਸੀਂ ਅੱਜ ਇੱਕ ਗੱਲ ਮੈਨੂੰ ਦੱਸ ਦਿਓ, ਜੇ ਤੁਸੀਂ ਕਮਿਟਡ ਹੋ ਬਈ ਇਸ university ਨੂੰ ਬਚਾਉਣਾ, ਤਾਂ ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲੋਂ ਖੋਹ ਨਹੀਂ ਸਕਦੀ, ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲੋਂ ਖੋਹ ਨਹੀਂ ਸਕਦੀ। ਕਮਿਟਡ ਲੋਕਾਂ ਨੇ ਇਤਿਹਾਸ ਦਰਜ ਕਰਾਏ ਨੇ। ਕਮਿਟਡ ਲੋਕਾਂ ਦੇ ਸਹਾਰੇ ਇਤਿਹਾਸ ਜਿੰਦੇ ਰਹਿੰਦੇ ਨੇ। ਕਮਿਟਡ ਲੋਕਾਂ ਦੇ ਸਹਾਰੇ ਕੌਮਾਂ ਜਿੰਦਾ ਰਹਿੰਦੀਆਂ ਨੇ, ਕੌਮੀਅਤ ਜਿਹੜੀ ਆ ਉਹ ਜਿੰਦਾ ਰਹਿੰਦੀ ਹੈ। ਜੇ ਤੁਹਾਡੀ ਕੌਮੀਅਤ, ਤੁਹਾਡੀ ਅਣਖ ਤੇ ਗੈਰਤ ਜਿਹੜੀ ਟਾਰਗੇਟ ਕੀਤੀ ਹੈ ਦੁਸ਼ਮਣ ਨੇ, ਜੇ ਤੁਹਾਡੇ ਵਿੱਚ ਕਾਇਮ ਹੈ ਨਾ, ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲੋਂ ਕੁਝ ਵੀ ਨਹੀਂ ਖੋਹ ਸਕਦੀ।